ਦੇ ਵਿੱਚ ਦੁਨੀਆ ਦੇ ਬੰਦੇ ਨੂੰ ਆ ਜਿਹੜੀ ਅੱਜ ਕੱਲ ਦੀ ਜਿਹੜੀ ਦੁਨੀਆ ਹੋ ਗਈ, ਦੁਨੀਆ ਦੇ ਰੰਗ ਬਹੁਤ ਹੋ ਗਏ। ਕਹਿੰਦੇ ਕੱਪੜਾ ਵੀ ਹਜੇ ਰੰਗ ਲੇਟ ਫੜਦਾ। ਜਦੋਂ ਡਾਈ ਕਰਨ ਵਾਲੇ ਨੂੰ ਚੁੰਨੀ ਦਿੱਤੀ ਜਾਂਦੀ ਨਾ ਡਾਈ ਕਰਨ ਵਾਸਤੇ, ਉਹ ਦੋ ਤਿੰਨ ਵਾਰ ਚੁੰਨੀ ਨੂੰ ਵਿੱਚ ਪਾਣੀ ਦੇ ਭੇ ਭੇ ਕੇ ਦੇਖਦਾ ਰੰਗ ਚੜ ਗਿਆ ਕਿ ਨਹੀਂ ਚੜ ਗਿਆ। ਅੱਜ ਕੱਲ ਦਾ ਬੰਦਾ, ਬੰਦੇ ਦੇ ਮੂੰਹ ਤੇ ਕੁਝ ਹੋਰ ਹੈ, ਦੂਜੇ ਪਾਸੇ ਕੁਝ ਹੋਰ ਹੈ। ਕਹਿੰਦੇ ਅੱਜ ਦੇ ਸਮੇਂ ਵਿੱਚ ਜਿਹੜੀ ਗਿਰਗਟ ਨਾਮ ਦਾ ਇੱਕ ਜਿਹੜਾ ਪ੍ਰਾਣੀ ਹੈ ਨਾ, ਕਹਿੰਦੇ ਉਹ ਵੀ ਜਿਹੜਾ ਰੰਗ ਲੇਟ ਬਦਲਦਾ। ਬੰਦਾ ਇੰਨਾ ਫਾਸਟ ਹੋ ਗਿਆ, ਗਿਰਗਟ ਤੋਂ ਵੀ ਪਹਿਲਾਂ ਰੰਗ ਬਦਲਦਾ। ਅੱਜ ਦੇ ਸਮੇਂ ਦੇ ਇਹ ਬੰਦੇ ਦੇ ਲੱਛਣ ਨੇ ਅੱਜ ਦੇ ਸਮੇਂ ਦੇ ਅੰਦਰ। ਕਹਿੰਦੇ ਬੰਦਾ ਬੰਦੇ ਤੇ ਭਰੋਸਾ ਅੱਜ ਦੇ ਸਮੇਂ ਵਿੱਚ ਕਰਦਾ ਨਹੀਂ। ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਭਰੋਸਾ ਕਰਨਾ ਤੇ ਸੱਚੇ ਸਾਹਿਬ ਤੇ ਕਰੋ, ਸੱਚੇ ਸਤਿਗੁਰ ਤੇ ਕਰੋ, ਕਿਉਂਕਿ ਕਹਿੰਦੇ ਸਾਗਰ ਸੁੱਕ ਜਾਂਦੇ ਗਰਮੀ ਜਦ ਪਵੇ ਬਹੁਤੀ, ਪਰ ਬਾਣੀ ਦਾ ਸਾਗਰਾ ਸੁੱਕਦਾ ਨਹੀਂ। ਚੰਨ ਚੜ੍ਹਦਿਆਂ ਚੜ੍ਹਦਿਆਂ ਛਿਪ ਜਾਂਦੇ, ਪਰ ਬਾਣੀ ਦਾ ਚਾਨਣਾ
ਛਿਪਦਾ ਨਹੀਂ।
ਲੱਖਾਂ ਦੌਲਤ ਖਜ਼ਾਨੇ ਨੇ ਮੁੱਕ ਜਾਂਦੇ, ਬਾਣੀ ਰੂਪ ਭੰਡਾਰ ਦਾ ਮੁੱਕਦਾ ਨਹੀਂ। ਮਨੋ ਕਾਮਨਾ ਪੂਰੀਆਂ ਹੋਣ ਸਭੇ, ਬਾਣੀ ਪੜ੍ਹਦਿਆਂ ਪਾਪ ਨੇੜੇ
ਢੁੱਕਦਾ।